ਨਿੱਕਾ ਜਿਹਾ ਹੈ ਸ਼ਾਵਾ, ਨਿੱਕਾ ਜਿਹਾ ਸ਼ੈਤਾਨ ਮੇਰੀ ਉਂਗਲੀ ਮਰੋੜ ਕੇ ਨਿਕਲ ਗਿਆ ਹੈ ਸ਼ਾਵਾ। ਮੈਂ ਕੁੜੀ ਅਣਜਾਣ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਹੈ ਸ਼ਾਵਾ। ਮੈਂ ਕੁੜੀ ਅਣਜਾਣ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਹੈ ਸ਼ਾਵਾ। ਜੰਮੂ ਸ਼ਹਿਰ ਨਾ ਦੇਈ ਮੇਰੀ ਮਾਂ ਹੈ ਸ਼ਾਵਾ। ਜੰਮੂ ਸ਼ਹਿਰ ਨਾ ਦੇਈ ਮੇਰੀ ਮਾਂ ਹੈ ਸ਼ਾਵਾ। ਹੈ ਸ਼ਾਵਾ, ਜੰਮੂ ਸ਼ਹਿਰ ਦੇ ਕੁੱਤੇ ਬੁਰੇ ਹੈ ਸ਼ਾਵਾ। ਨਿੱਕਾ ਜਿਹਾ ਹੈ ਸ਼ਾਵਾ ਕੇ ਨਿਕਲ ਗਿਆ ਹੈ ਸ਼ਾਵਾ। ਨਿੱਕਾ ਹੈ ਸ਼ਾਵਾ, ਜੰਮੂ ਸ਼ਹਿਰ ਦੇ ਬੁੱਢੇ ਬੁਰੇ ਹੈ ਸ਼ਾਵਾ। ਜੰਮੂ ਸ਼ਹਿਰ ਨਾ ਦੇਈ ਮੇਰੀ ਮਾਂ ਹੈ ਸ਼ਾਵਾ। ਜੰਮੂ ਸ਼ਹਿਰ ਦੇ ਮੁੰਡੇ ਬੁਰੇ ਹੈ ਸ਼ਾਵਾ। ਸਾਰੀ ਰਾਤ ਮੇਰੇ ਮਾਹੀਏ ਦਾ ਘਰ ਨਿੱਕਾ ਜਿਹਾ ਹੈ ਸ਼ਾਵਾ। ਨਿੱਕਾ ਜਿਹਾ ਸ਼ੈਤਾਨ ਮੇਰੀ ਉਂਗਲੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ ਅਣਜਾਣ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਨਾ ਦੇਈ ਮੇਰੀ ਮਾਂ, ਜੰਮੂ ਸ਼ਹਿਰ ਨਾ ਦੇਈ ਮੇਰੀ ਮਾਂ ਹੈ ਸ਼ਾਵਾ। ਤੇ ਬੁਰੇ ਹੈ ਸ਼ਾਵਾ। ਭੌਂਕਣ ਸਾਰੀ ਰਾਤ ਮੇਰੇ ਮਾਹੀਏ ਦਾ ਨੌਕਰ ਨਿੱਕਾ ਜਿਹਾ ਹੈ ਸ਼ਾਵਾ। ਨਿੱਕਾ ਜਿਹਾ ਸ਼ੈਤਾਨ ਮੇਰੀ ਉਂਗਲੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ ਅਣਜਾਣ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਸ਼ਹਿਰ ਨਾ ਦੇਈ ਮੇਰੀ ਮਾਂ, ਜੰਮੂ ਸ਼ਹਿਰ ਨਾ ਦੇਈ ਮੇਰੀ ਮਾਂ। ਤਾਂ ਹੀ ਸਾਰਿਆਂ ਨੂੰ ਹੁਸ਼ਿਆਰਪੁਰ ਦਿੱਤਾ। ਕੋਈ ਹੋਈ ਲਾਣੀ ਨਿਆਣੀ ਨੀ ਗੋਰੀਏ ਲਾਲੂ ਕਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਝੂਟਣ ਵੇ ਰਾਂਝਣਾ ਨੂਰ ਮਹਿਲ।
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਕੀ ਕਹਿਣਾ, ਕਿੰਨਵਾਂ ਤਿਉਹਾਰ ਹੈ ਜੀ ਇਹ?
ਹਾਂਜੀ ਭਾਜੀ। ਭਾਜੀ, ਮੈਂ ਕੱਲ ਹੀ ਨਾ ਫੇਸਬੁੱਕ ਤੇ ਦੇਖ ਰਹੀ ਸੀ, ਤਾਂ ਜਦੋਂ ਦੀ ਮੈਂ ਫੇਸਬੁੱਕ ਬਣਾਈ ਹੈ ਨਾ ਵੀਹ ਸੌ ਚੌਦਾਂ ਦੀ, ਮੈਂ ਉਦੋਂ ਦੀਆਂ ਫੋਟੋਆਂ ਪਾਈਆਂ ਹੋਈਆਂ। ਇਹਦਾ ਮਤਲਬ ਉਸ ਤੋਂ ਵੀ ਪਹਿਲਾਂ ਦਾ ਚੱਲ ਰਿਹਾ ਸਾਡਾ ਇਹ ਤਿਉਹਾਰ ਤੇ ਬਹੁਤ ਹੀ ਖੁਸ਼ੀ ਹੁੰਦੀ ਆ।
ਤੁਸੀਂ ਕਿੰਨਵਾਂ ਮਨਾ ਰਹੇ ਜੀ?
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਫੋਟੋਜ਼ ਉਦੋਂ ਦੀਆਂ ਹੀ ਆ, ਮੈਨੂੰ ਯਾਦ ਨਹੀਂ ਕਿ ਕਿਹੜੇ ਸੰਨ ਚ ਅਸੀਂ ਸ਼ੁਰੂ ਕੀਤਾ ਸੀ। ਵੀਹ ਸੌ ਚੌਦਾਂ ਦੀਆਂ ਫਸਟ ਫੋਟੋ ਪਈਆਂ ਹੋਈਆਂ ਫੇਸਬੁੱਕ ਤੇ।
ਅੱਜ ਇਸ ਤਿਉਹਾਰ ਦੀ ਆਪਾਂ ਸ਼ੁਰੂਆਤ ਕਿੱਦਾਂ ਕੀਤੀ?
ਇਸ ਤਿਉਹਾਰ ਦੀ ਸ਼ੁਰੂਆਤ ਜਦੋਂ ਕੀਤੀ ਨਾ ਮੈਂ, ਤੇ ਸ- ਸਿਰਫ ਆਪਣੇ ਚਾਰ ਪੰਜ ਸਹੇਲੀਆਂ, ਮਤਲਬ ਦਸ ਬਾਰਾਂ ਕਹਿ ਲਓ, ਗਲੀ ਦੀਆਂ ਹੀ ਸਿਰਫ। ਤੇ ਬਸ ਵੈਸੇ ਹੀ ਮਨ ਚ ਆਇਆ ਕਿ ਟ੍ਰੈਡੀਸ਼ਨਲ ਚੀਜ਼ਾਂ ਲੱਭਾਂ ਤੇ ਉਹਨਾਂ ਚੀਜ਼ਾਂ ਦੇ ਨਾਲ ਇਹ ਤਿਉਹਾਰ ਨੂੰ ਮਨਾਵਾਂ। ਔਰ ਵੈਸੇ ਸੋਚ ਤਾਂ ਇਹ ਇਹ ਨਹੀਂ ਕਹਿ ਸਕਦੇ ਕਿ ਨਵੀਂ ਸੋਚ ਜਾਂ ਕਿੱਦਾਂ, ਤੀਆਂ ਮਨਾਉਂਦੇ ਨੂੰ ਤਾਂ ਬਹੁਤ ਦੇਰ ਹੋ ਗਈ ਆ। ਸਾਰੇ ਬਹੁਤ ਦੇਰ ਦਾ ਇਹ ਤਿਉਹਾਰ ਮੰਨਿਆ। ਨਵੀਆਂ ਅਹ, ਜਿਹੜੀਆਂ ਵੀ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਉਹ ਪਹਿਲਾਂ ਸਾਉਣ ਮਹੀਨਾ ਕੱਟਣ ਪੇਕਿਆਂ ਦੇ ਆਉਂਦੀਆਂ ਸੀ, ਤੇ ਸ਼ੁਰੂਆਤ ਤਾਂ ਇਹ ਉਦੋਂ ਦੀ ਹੋਈ ਆ। ਪਰ ਇਹ ਮਨਾਉਣ ਦਾ ਜਿਹੜਾ ਹੈਗਾ, ਇਹ ਹੁਣ ਤੋਂ ਹੀ ਟ੍ਰੈਂਡ, ਮੈਂ ਤਾਂ ਕਹਿੰਦੀ ਕਿ ਵੀਹ ਸੌ ਚੌਦਾਂ ਚ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਵੈਸੇ ਉਹ ਤੋਂ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਕੋਈ ਨਹੀਂ ਸੀ ਮਨਾਉਂਦਾ, ਤੇ ਹੁਣ ਅੱਜ ਕੱਲ ਤਾਂ ਹੋਟਲਸ ਦੇ ਵਿੱਚ ਗਰੁੱਪਾਂ ਦੇ ਗਰੁੱਪ ਔਰ ਇਕੱਠੀਆਂ ਹੋ ਕੇ ਸਾਰੇ ਹੀ ਮਨਾਉਂਦੇ ਆ ਤਿਉਹਾਰ।
ਅੱਜ ਇੱਕ ਦੇਖਿਆ ਮੈਂ, ਪੁਰਾਣੇ ਕਲਚਰ ਦੀ ਝਲਕ ਜਿਹੜੀ ਉਹ ਤੁਹਾਡੇ ਘਰ 'ਚ ਅੱਜ ਨਜ਼ਰ ਆ ਰਹੀ ਹੈ।
ਹਾਂਜੀ।
ਉਹਦੇ ਬਾਰੇ ਦੱਸੋ, ਕੀ ਕੀ ਆਪਾਂ ਪੁਰਾਣਾ ਕਲਚਰ ਇੱਥੇ ਦਿਖਾਇਆ?
ਆ ਇੱਥੇ ਮੈਨੂੰ ਆਪਣੇ ਪਾਪਾ ਦੀ ਬਹੁਤ ਯਾਦ ਆ ਰਹੀ ਆ। ਜਦੋਂ ਮੈਂ ਸ਼ੁਰੂ ਕੀਤਾ ਸੀ ਇਹ ਤਿਉਹਾਰ ਤਾਂ ਅਹ, ਮਤਲਬ ਚਾਰ ਪੰਜ ਸਾਲ ਮੈਂ ਆਪਣੇ ਇੱਥੇ ਮਨਾਇਆ, ਤੇ ਫਿਰ ਮੇਰੇ ਪਾਪਾ ਨੇ ਕਿਹਾ ਕਿ ਇਹ ਤਾਂ ਕੁੜੀਆਂ ਦਾ ਤਿਉਹਾਰ ਆ, ਤਾਂ ਮੈਂ ਆਪਣੇ ਘਰ ਮਨਾਉਂਗਾ, ਹੈਨਾ? ਤੇ ਫਿਰ ਉਸ ਤੋਂ ਬਾਅਦ ਅਸੀਂ ਉਧਰ ਸ਼ਿਫਟ ਕਰ ਦਿੱਤਾ, ਤੇ ਪਾਪਾ ਨੇ ਹਰੇਕ ਚੀਜ਼, ਛੋਟੀ ਤੋਂ ਵੱਡੀ ਚੀਜ਼ ਉਹਨਾਂ ਨੇ ਆਪਣੀ ਹੀ ਬਣਾਈ ਸੀ, ਤੇ ਸਾਰੀਆਂ ਚੀਜ਼ਾਂ ਸਾਡੀਆਂ ਆਪਣੀਆਂ ਆ। ਇਹ ਮੌਸਮ ਨੂੰ ਦੇਖਦੇ ਹੋਏ, ਬਾਰਿਸ਼ ਦੇ ਬਹੁਤ ਹੋ ਰਹੀ ਹੈ ਅੱਜ ਕੱਲ, ਤਾਂ ਥੋੜੀਆਂ ਚੀਜ਼ਾਂ ਡਿਸਪਲੇ ਅਸੀਂ ਕੀਤੀਆਂ, ਪਰ A to Z ਚੀਜ਼ਾਂ ਸਾਡੀਆਂ ਆਪਣੀਆਂ।
ਤਿਉਹਾਰ ਮਨਾ ਰਹੇ ਹਾਂ ਅੱਜ।
ਇਹ ਜੀ ਜਿਹੜਾ ਅਸੀਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ, ਅਸੀਂ ਚੌਦਾਂ ਤੋਂ ਮਨਾ ਰਹੇ ਹਾਂ ਜੀ। ਤੁਸੀਂ ਦੇਖ ਲਓ ਜੀ, ਆ ਪੱਚੀ ਚੱਲਦੀ ਪਈ ਆ, ਤੇ ਹਮੇਸ਼ਾ ਹਰ ਸਾ- ਸਾਲ ਦੀ ਤਰ੍ਹਾਂ ਅਸੀਂ ਸਾਰੇ ਇਕੱਠੇ ਹੁੰਨੇ ਆ ਜੀ। ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ ਆ, ਭਰਜਾਈਆਂ ਇਕੱਠੀਆਂ ਹੁੰਦੀਆਂ ਆ, ਅਸੀਂ ਸਾਰੇ ਮਿਲ ਕੇ ਕਰਾਣੇ। ਇਹ ਤਾਂ ਸਾਰਾ ਕ੍ਰੈਡਿਟ ਜਾਂਦਾ ਹੈ ਮਿਸਟਰ ਐਂਡ ਮਿਸਿਸ ਤਲਵਾੜ ਨੂੰ, ਕਿਉਂਕਿ ਉਹਨਾਂ ਨੇ ਸਾਨੂੰ ਮਤਲਬ ਇਸ ਖੁਸ਼ੀਆਂ ਦੇ ਵਿੱਚ ਮੌਕਾ ਦਿੱਤਾ ਆ। ਇੰਨੀ ਕੁ ਇਕੱਠ ਇਕੱਠਾ ਕਰਨਾ ਵੀ ਬੜਾ ਮੁਸ਼ਕਲ ਹੁੰਦਾ ਹੈ ਜੀ। ਕਿੰਨੀਆਂ ਲੇਡੀਜ਼ ਇਕੱਠੀਆਂ ਹੁੰਦੀਆਂ, ਅਸੀਂ ਚਾਰ ਪੰਜ ਘੰਟੇ ਖਾਂਦੇ ਪੀਂਦੇ ਆ, ਗਾਉਂਦੇ ਆ, ਆਪਣੇ ਬਚਪਨ ਨੂੰ ਯਾਦ ਕਰਦੇ ਆ, ਆਪਣੇ ਸਹੁਰਿਆਂ ਦੀਆਂ ਗੱਲਾਂ ਕਰਦੇ ਆ, ਹਨਾ? ਇਹ ਸਿੱਠਣੀਆਂ ਦੇ ਬਹਾਨੇ ਅਸੀਂ ਆਪਣੇ ਸੱਸ ਸਹੁਰਿਆਂ ਦੇ ਗੁਬਾਰ ਵੀ ਕੱਢ ਲੈਂਦੇ ਆ, ਹੈਂ।
ਸੱਸ ਦੀ ਨਹੀਂ ਕਰਦੇ ਗੱਲ?
ਸਹੁਰਿਆਂ ਦੇ ਕੱਢ ਲੈਂਦੇ ਆ ਜੀ, ਪਿੱਛੇ ਹੀ ਆ ਗਏ। ਤੇ ਪੇਕਿਆਂ ਦੀ ਸੁੱਖ ਮੰਗਦੇ ਆ ਜੀ, ਸਹੁਰਿਆਂ ਸੁੱਖ ਮੰਗਦੇ ਆ, ਪਤੀ ਸਲਾਮਤ ਰਵੇ, ਬੱਚੇ ਰਾਜੀ ਰਹਿਣ, ਤੇ ਅਸੀਂ ਇਸ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ ਆ।
ਅੱਜ ਆਪਾਂ ਕਿੱਦਾਂ ਇੰਜੋਏ ਕੀਤਾ ਇੱਥੇ?
ਅਸੀਂ ਪਹਿਲਾਂ ਤਾਂ ਜੀ ਗੀਤ ਗਾਏ ਪੁਰਾਣੇ, ਜਿੰਨੇ ਵੀ ਸੀਗੇ ਸਾਡੇ ਸੱਭਿਆਚਾਰ ਜੋ ਬਿਲੋਂਗ ਕਰਦਾ ਪੰਜਾਬ ਦਾ। ਫਿਰ ਉਸ ਤੋਂ ਬਾਅਦ ਅਸੀਂ ਨੱਚਣਾ, ਕਹਿੰਦੇ ਨੱਚਣਾ ਗਾਉਣਾ ਮਨ ਦਾ ਚਾਅ, ਫਿਰ ਅਸੀਂ ਨੱਚਣਾ ਗਾਉਣਾ ਸ਼ੁਰੂ ਕਰ ਦਿੱਤਾ। ਫਿਰ ਨੱਚਦੇ ਗਾਉਂਦੇ ਹੁਣ ਅਸੀਂ ਹਜੇ ਫਿਰ ਅਸੀਂ ਗਾਉਣਾ ਆ, ਫਿਰ ਨੱਚਣਾ ਹੈ, ਕਈ ਕੁਛ ਹੀ ਕਰਨਾ ਆ। ਉਸ ਤੋਂ ਬਾਅਦ ਅਸੀਂ ਪੀਂਘਾਂ ਝੂਟਣੀਆਂ ਤੇ ਫਿਰ ਅਸੀਂ ਡਿਨਰ ਵੀ ਕਰਨਾ ਹੈ।
ਪਹਿਲਾਂ ਤੇ ਸਭ ਤੋਂ ਮੈਂ ਹੁਸ਼ਿਆਰਪੁਰ ਦੀਆਂ ਜਿੰਨੀਆਂ ਵੀ ਸਾਡੇ ਲੇਡੀਜ਼ ਗਰੁੱਪ ਆ ਔਰ ਖਾਸ ਕਰਕੇ ਮੈਡਮ ਤਲਵਾੜ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਤੀਜ ਦੇ ਤਿਉਹਾਰ ਦੀ। ਇਹ ਹਰ ਸਾਲ ਹੀ ਜਿਹੜਾ ਤਿਉਹਾਰ ਮਨਾਉਂਦੇ ਆ, ਪਰ ਮੈਨੂੰ ਇਸ ਵਾਰੀ ਪਹਿਲੀ ਵਾਰੀ ਮੌਕਾ ਮਿਲਿਆ ਆਉਣ ਤੇ ਔਰ ਬੜਾ ਅੱਛਾ ਲੱਗਿਆ ਹੈ। ਖੂਬ ਰਸ਼ ਹੈ, ਖੂਬ ਗਾਣੇ ਗਾ ਰਹੇ ਆ ਔਰ ਸਾਡੇ ਜਿਹੜੀਆਂ ਲੇਡੀਜ਼ ਹੈ ਖੂਬ ਅੱਛੇ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾ ਰਹੀਆਂ ਨੇ।
ਅੱਜ ਮਿਸਿਸ ਸਾਂਪਲਾ ਵੀ ਇੱਥੇ ਮੌਜੂਦ ਹੈ, ਤੁਸੀਂ ਵੀ ਥੋੜਾ ਕੁਝ ਦੱਸੋ ਇਹਨਾਂ ਬਾਰੇ।
ਮੈਂ ਵੀ ਆਪਣੀਆਂ ਭੈਣਾਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਕਿਉਂਕਿ ਸਾਡੀ ਤਾਂ ਆਪਣੀ ਫੈਮਿਲੀ ਆ ਇੱਥੇ ਆ, ਤਾਂ ਸਾਨੂੰ ਮੈਨੂੰ ਅੱਛਾ ਲੱਗਦਾ ਆ ਕੇ, ਮੇਰਾ ਪਰਿਵਾਰ ਆ ਇਹ। ਤੇ ਆਪਣੀਆਂ ਸਾਰੀਆਂ ਭੈਣਾਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ।
ਦੇਖੋ, ਜਿਹੜਾ ਤੁਸੀਂ ਦੇਖਿਆ ਹੋਣਾ ਕਿ ਤਲਵਾੜ ਦੰਪਤੀ ਜਿਹੜੇ ਅਸੀਂ ਹੈਗੇ ਆ, ਬਹੁਤ ਦੇਰ ਤੋਂ ਇੱਕ ਗੱਲ ਦਾ ਪ੍ਰਯਾਸ ਕਰਦੇ ਆ ਕਿ ਸਾਡਾ ਜਿਹੜਾ ਸਮਾਜ ਆ, ਸਾਡੇ ਜਿਹੜੇ ਬੱਚੇ ਆ, ਉਹ ਸਾਡੀ ਜਿਹੜੀ ਜੜ੍ਹਾਂ ਆ, ਸਾਡੀਆਂ ਜਿਹੜੀਆਂ ਗੰਢਾਂ ਆ, ਉਹਨਾਂ ਤੋਂ ਪਰੇ ਹੁੰਦੇ ਜਾ ਰਹੇ ਆ। ਔਰ ਅਸੀਂ ਬਹੁਤ ਦੇਰ ਤੋਂ ਆਪਣੇ ਜਿੰਨੇ ਵੀ ਤਿਉਹਾਰ ਹੈਗੇ ਆ, ਉਹਨਾਂ ਤਿਉਹਾਰਾਂ ਨੂੰ ਤਿਉਹਾਰਾਂ ਦੀ ਸਪਿਰਿਟ ਅਨੁਸਾਰ ਮਨਾਉਣ ਦੀ ਕੋਸ਼ਿਸ਼ ਕਰਦੇ ਆ। ਐਦਾਂ ਹੀ ਜਿਹੜਾ ਤੀਜ ਦਾ ਤਿਉਹਾਰ ਆ, ਇਹ ਵੀ ਸਾਡੀ ਸੰਸਕ੍ਰਿਤੀ ਦਾ ਇੱਕ ਬਹੁਤ ਮਹੱਤਵਪੂਰਨ ਤਿਉਹਾਰ ਆ। ਇਹ ਧਾਰਮਿਕ ਦ੍ਰਿਸ਼ਟੀ ਨਾਲ ਵੀ ਮਹੱਤਵਪੂਰਨ ਹੈ, ਇਹ ਜੇ ਦੇਖਿਆ ਜਾਵੇ ਰਸਾਇਣਿਕ ਦ੍ਰਿਸ਼ਟੀ ਨਾਲ ਵੀ ਮਹੱਤਵਪੂਰਨ ਆ ਤੇ ਰਿਸ਼ਤਿਆਂ ਦੀ ਦ੍ਰਿਸ਼ਟੀ ਨਾਲ ਵੀ ਬੜਾ ਮਹੱਤਵਪੂਰਨ ਹੈ। ਇਸ ਕਰਕੇ ਅਸੀਂ ਲਗਭਗ ਪਿਛਲੇ ਤੇਰਾਂ ਸਾਲ ਤੋਂ ਇਹ ਤਿਉਹਾਰ ਜਿਹੜਾ ਮਨਾ ਰਹੇ ਹਾਂ। ਔਰ ਅੱਜ ਜਿਹੜਾ ਤੁਸੀਂ ਤਿਉਹਾਰ ਸਾਡੇ ਘਰ ਦੇਖ ਰਹੇ ਹੋ, ਤੁਸੀਂ ਦੇਖਿਆ ਹੋਣਾ ਕਿ ਇਹ ਤਿਉਹਾਰ ਜਿਵੇਂ ਇੱਕ ਪਿੰਡ ਦੀ ਸੱਥ ਹੁੰਦੀ ਆ, ਪਿੰਡ ਦੀ ਸੱਥ ਦਾ ਨਜ਼ਾਰਾ ਤੁਹਾਨੂੰ ਇੱਥੇ ਮਿਲੇਗਾ। ਨਾ ਤਾਂ ਤੁਹਾਨੂੰ ਇੱਥੇ ਇਹਦੇ 'ਚ ਕੋਈ ਵੀਆਈਪੀ ਟੱਚ ਮਿਲੇਗਾ, ਨਾ ਤੁਹਾਨੂੰ ਇੱਥੇ ਇਸ ਤਿਉਹਾਰ ਦੇ ਅੰਦਰ ਕੋਈ ਮਾਡਰਨ ਜਿਹੜੀ ਹੈ ਉਹ ਉਹ ਮਿਲੇਗਾ। ਤੁਹਾਨੂੰ ਬਿਲਕੁਲ ਇੱਕ ਨਰੋਲ ਪਿੰਡ ਦੀ ਸੱਥ ਵਰਗਾ ਨਜ਼ਾਰਾ ਅੱਜ ਇਸ ਘਰ 'ਚ ਦੇਖਣ ਨੂੰ ਮਿਲੇਗਾ।
ਕੀ ਆਪਾਂ ਇਹਦੀ ਕੋਈ ਕੰਟਰੀਬਿਊਸ਼ਨ ਫੀਸ ਵੀ ਰੱਖੀ ਆ?
ਨਹੀਂ, ਇਹ ਦੇਖੋ ਇਸ ਤਰ੍ਹਾਂ ਆ, ਬਹੁਤ ਸਾਰੇ ਲੋਕ ਜਿਹੜੇ ਆ ਜਾਂ ਸੰਸਥਾਵਾਂ ਆ, ਕਿਉਂਕਿ ਉਹਨਾਂ ਦੇ ਸਿਸਟਮ ਹੈ ਉਹਨਾਂ ਨੂੰ ਮਿਲਾਉਣ ਦਾ, ਉਹ ਕੰਟਰੀਬਿਊਸ਼ਨ ਫੀਸ ਰੱਖਦੇ ਆ। ਅਸੀਂ ਇਹ ਤਿਉਹਾਰ ਤੇਰਾਂ ਸਾਲ ਤੋਂ ਜਿਹੜਾ ਤੁਹਾਡਾ ਤਿਉਹਾਰ ਮਨਾਇਆ ਜਾਂਦਾ, ਇਹ ਸਭ ਸਾਡੇ ਪਰਿਵਾਰ ਵੱਲੋਂ ਪਹਿਲਾਂ ਨੀਤੀ ਮਨਾਉਂਦੀ ਹੁੰਦੀ ਸੀ। ਸ਼ੇਖ ਸਾਹਿਬ ਨੀਤੀ ਨੇ ਜਿੱਦਾਂ ਤਿਉਹਾਰ ਪਹਿਲਾਂ ਇਹ ਮਨਾਇਆ, ਉਸ ਤੋਂ ਬਾਅਦ ਜਿਹੜੇ ਨੀਤੀ ਦੇ ਪਿਤਾ ਜੀ ਸੀਗੇ ਸਰਦਾਰ ਗਿਆਨ ਸਿੰਘ ਮਹਿਤਾ ਜੀ, ਉਹਨਾਂ ਨੇ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਦਾ। ਤਾਂ ਉਹ ਕਹਿੰਦੇ ਹੁੰਦੇ ਸੀ ਕਿ ਤੀਆਂ ਦਾ ਤਿਉਹਾਰ ਧੀਆਂ ਦੇ ਘਰ ਆਉਣ ਦੀ ਖੁਸ਼ੀ 'ਚ ਵੀ ਮਨਾਇਆ ਜਾਂਦਾ, ਇਸ ਲਈ ਇਹ ਤਿਉਹਾਰ ਮੈਂ ਮਨਾਉਣਾ। ਲਗਭਗ ਸੱਤ ਸਾਲ ਉਹ ਤਿਉਹਾਰ ਮੇਰੇ ਜਿਹੜੇ ਸਹੁਰਾ ਸਾਹਿਬ ਨੇ ਉਹਨਾਂ ਨੇ ਆਪਣੇ ਘਰ ਮਨਾਇਆ। ਔਰ ਇੱਕ ਖੁਸ਼ੀ ਦੀ ਗੱਲ ਇਹ ਆ ਕਿ ਇਸ ਤਿਉਹਾਰ ਦੇ ਅੰਦਰ ਜਿੰਨੀ ਵੀ ਅਸੀਂ ਪ੍ਰਦਰਸ਼ਨੀ ਲਾਉਂਦੇ ਆ, ਸਾਡੇ ਕੋਲ ਲਗਭਗ ਪ੍ਰਦਰਸ਼ਨੀ ਦੀਆਂ ਸੌ ਆਈਟਮਾਂ ਨੇ ਔਰ ਉਹ ਸਾਰੀਆਂ ਦੀਆਂ ਸਾਰੀਆਂ ਸਰਦਾਰ ਗਿਆਨ ਸਿੰਘ ਮਹਿਤਾ ਜੀ ਨੇ ਨੀਤੀ ਨੂੰ ਕਹਿ ਲਓ ਦੇਣ ਵਾਸਤੇ, ਜਿੱਦਾਂ ਉਹਦੇ ਉਹਦਾ ਮੇਰੀ ਧੀਆਂ ਦਾ ਤਿਉਹਾਰ ਆ, ਉਹ ਆਪ ਉਹਨਾਂ ਨੇ ਆਪਣੇ ਹੱਥੀਂ ਬਣਾਈਆਂ, ਬੜੇ ਸ਼ੌਂਕ ਨਾਲ ਬਣਾਈਆਂ ਔਰ ਉਹਨਾਂ ਦੀ ਪ੍ਰਦਰਸ਼ਨੀ ਅਸੀਂ ਲਗਾਉਂਦੇ ਹਾਂ। ਕਿਸੇ ਤਰ੍ਹਾਂ ਦੀ ਕੋਈ ਕੰਟਰੀਬਿਊਸ਼ਨ ਕਿਸੇ ਕੋਲ ਨਹੀਂ ਲਈ ਜਾਂਦੀ। ਹਾਂ, ਇੰਨਾ ਜ਼ਰੂਰ ਹੈ ਕਿ ਸੱਦਾ ਪੱਤਰ ਦੇਣ ਦਾ ਇੱਕ ਸਿਸਟਮ ਜ਼ਰੂਰ ਹੈ ਕਿ ਜਿੰਨਾ ਕੁ ਸਾਡੇ ਸਰਕਲ 'ਚ ਸੱਦਾ ਆਪਾਂ ਦਿੰਨੇ ਆ, ਉਨੇ ਕੁ ਲੋਕ ਇਕੱਠੇ ਹੋ ਜਾਂਦੇ ਆ। ਪਰ ਜੇ ਹੋਰ ਲੋਕਾਂ ਨੇ ਵੀ ਸਾਨੂੰ ਜਿਹੜੇ ਆਉਂਦੇ ਆ, ਉਹਨਾਂ ਦਾ ਮੋਸਟ welcome ਆ।
ਅੱਜ ਤਿਉਹਾਰ ਦੇ ਮੌਕੇ ਹੁਸ਼ਿਆਰਪੁਰ ਜ਼ਿਲ੍ਹਾ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਤੁਹਾਡੇ ਮਾਧਿਅਮ ਨਾਲ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਦੇਖੋ ਅਕਸਰ ਮੈਂ ਇਹ ਗੱਲ ਕਰਦਾ ਔਰ ਹਰ ਸਟੇਜ ਤੇ ਗੱਲ ਕਰਦਾ, ਜਿਹੜੇ ਬਹੁਤ ਵੱਡੇ ਦੇਸ਼ ਨੇ, ਅਮਰੀਕਾ ਲੈ ਲਈਏ, ਇਲੈਕਟ੍ਰੋਨਿਕਸ ਹਥਿਆਰਾਂ ਕਰਕੇ ਜਾਣਿਆ ਜਾਂਦਾ, ਜਾਪਾਨ ਜਿਹੜਾ ਹੈ ਇਲੈਕਟ੍ਰੋਨਿਕਸ ਕਰਕੇ ਜਾਣਿਆ ਜਾਂਦਾ, ਜਰਮਨ ਜਿਹੜਾ ਮਕੈਨੀਕਲਿਜ਼ਮ ਕਰਕੇ ਜਾਣਿਆ ਜਾਂਦਾ। ਜਿਹੜਾ ਸਾਡਾ ਹਿੰਦੁਸਤਾਨ ਹੈ, ਇਹ ਆਪਣੇ ਵੇਦਾਂ, ਆਪਣੇ ਗੁਰੂਆਂ, ਪੀਰਾਂ ਤੇ ਤਿਉਹਾਰਾਂ ਕਰਕੇ ਜਾਣਿਆ ਜਾਂਦਾ ਹੈ। ਔਰ ਜੇ ਇਹਨਾਂ ਜੇ ਆਪਾਂ ਅਮਰੀਕਾ ਚੋਂ ਹਥਿਆਰ ਕੱਢ ਦਈਏ, ਜਰਮਨ ਚੋਂ ਮਕੈਨੀਕਲ ਕੱਢ ਦਈਏ, ਜਾਪਾਨ ਚੋਂ ਇਲੈਕਟ੍ਰੋਨਿਕਸ ਕੱਢ ਦਈਏ, ਤਾਂ ਉਹ ਦੇਸ਼ ਖਤਮ ਹੋ ਜਾਣਗੇ। ਇਦਾਂ ਹੀ ਅਗਰ ਹਿੰਦੁਸਤਾਨ ਦੇ ਵਿੱਚੋਂ ਅਸੀਂ ਆਪਣੇ ਵੇਦ, ਆਪਣੇ ਗ੍ਰੰਥ ਤੇ ਆਪਣੇ ਤਿਉਹਾਰ ਇਹਨਾਂ ਨੂੰ ਕੱਢ ਦਈਏ ਜਾਂ ਮਨਾਉਣ ਦਾ ਢੰਗ ਉਲਟਾ ਕਰ ਦਈਏ, ਤਾਂ ਸਾਡੇ ਦੇਸ਼ ਦੀ ਜਿਹੜੀ ਆ ਹੋਂਦ ਹੈ ਉਹ ਖਤਰੇ 'ਚ ਆ ਜਾਏਗੀ। ਤੁਸੀਂ ਦੇਖਿਆ ਹੋਣਾ ਮੈਂ ਅਕਸਰ ਇਹ ਗੱਲ ਕਹਿਣਾ, ਅਸੀਂ ਜਿਹੜੇ ਆ ਸਵਦੇਸ਼ੀ ਦੀ ਗੱਲ ਕਰਦੇ ਆ, ਸਵਦੇਸ਼ੀ ਇਹੀ ਚੀਜ਼ਾਂ ਆ। ਸਾਡੇ ਜਿਹੜੇ ਤਿਉਹਾਰ ਹੈ, ਜੇ ਆ ਮੈਂ ਤੀਆਂ ਦੇ ਤਿਉਹਾਰ ਦੀ ਗੱਲ ਕਰ ਲਵਾਂ, ਅੱਜ ਇਸ ਤੀਆਂ ਦੇ ਤਿਉਹਾਰ 'ਚ ਤੁਸੀਂ ਚੱਕੀ ਦੇਖੀ ਹੋਣੀ ਆ, ਤੀਆਂ ਦੀ ਢੋਲਕੀ ਦੇਖੀ ਹੋਣੀ ਆ, ਚਰਖਾ ਦੇਖਿਆ ਹੋਣਾ, ਮਧਾਣੀ ਦੇਖੀ ਹੋਣੀ ਆ। ਇਹ ਉਸ ਵੇਲੇ ਦੀਆਂ ਸਾਡੀ ਆਜੀਵਿਕਾ ਨੂੰ ਪ੍ਰਮੋਟ ਕਰਦੀਆਂ ਸੀ। ਆਜੀਵਿਕਾ ਨੂੰ ਪ੍ਰਮੋਟ ਕਰਨ ਦੇ ਨਾਲ ਨਾਲ ਇੱਕ ਬਹੁਤ ਹੀ ਵਧੀਆ ਐਕਸਰਸਾਈਜ਼ ਤੇ ਯੋਗਾ ਦਾ ਸਾਧਨ ਸੀ। ਜੇ ਅੱਜ ਅਸੀਂ ਮੁੜ ਇਹਨਾਂ ਚੀਜ਼ਾਂ ਨੂੰ ਪ- ਕਰ ਲਈਏ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਮਾਡਰਨ ਯੋਗਾ ਆਉਂਦਾ, ਉਹ 'ਚ ਚੱਕੀ ਚਲਵਾਉਂਦੇ ਆ, ਉਹਦੇ 'ਚ ਢੋਲਕੀ ਵਜਾਉਂਦੇ ਆ। ਤੇ ਜੇ ਸਾਡੇ ਰੋਜ਼ਾਨਾ ਜੀਵਨ 'ਚ ਆਪਾਂ ਇਹਨਾਂ ਨੂੰ ਫਿਰ ਦੁਬਾਰਾ ਢਾਲ ਲਈਏ ਤਾਂ ਇੱਕ ਸਵਸਥ ਹਿੰਦੁਸਤਾਨ ਅਸੀਂ ਖੜਾ ਕਰ ਸਕਦੇ ਹਾਂ।
ਸਰ, ਤੀਆਂ ਦਾ ਤਿਉਹਾਰ ਜਿਹੜਾ, ਇਹਦੀ ਕੋਈ ਧਾਰਮਿਕ ਵੀ ਮਹੱਤਤਾ ਹੈਗੀ ਹੈ ਜੀ?
ਦੇਖੋ, ਮੈਂ ਬਹੁਤ ਅੱਛਾ ਹੋਇਆ ਤੁਸੀਂ ਇਹ ਸਵਾਲ ਪੁੱਛਿਆ, ਕਿਉਂਕਿ ਮੈਂ ਪਿੱਛੇ ਨਾ ਜਿੰਨੇ ਵੀ ਸਾਡੇ ਤਿਉਹਾਰ ਆ, ਉਹਨਾਂ ਤਿਉਹਾਰਾਂ ਦੇ ਉੱਪਰ ਸਾਡੇ ਤਿਉਹਾਰਾਂ ਨੂੰ ਧੂਮਲ ਕਰਨ ਵਾਸਤੇ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਆਪਣੇ ਆਪ ਨੂੰ ਸਮਝਦੇ ਆ, ਲੇਕਿਨ ਉਹਨਾਂ ਦਾ ਬੁੱਧੀਜੀਵੀਆਂ ਦਾ ਲੈਣ ਦੇਣ ਕੁਝ ਨਹੀਂ ਆ। ਉਹ ਤਿਉਹਾਰਾਂ ਦੇ ਪ੍ਰਤੀ ਗਲਤ ਕਮੈਂਟ ਤੇ ਗਲਤ ਜਿਹੜੇ ਵਿਚਾਰ ਨੇ ਉਹ ਪੇਸ਼ ਕਰਦੇ ਨੇ। ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਦੋ ਤਰੀਕਿਆਂ ਦੇ ਨਾਲ ਜ਼ਿਆਦਾ ਸਾਡਾ, ਮੈਂ ਮਹੱਤਵ ਤੁਹਾਨੂੰ ਦੱਸਦਾ, ਧਾਰਮਿਕ ਵੀ ਦੱਸਦਾ ਤੇ ਦੂਜਾ ਸਮਾਜਿਕ ਵੀ ਦੱਸਦਾ। ਦੇਖੋ, ਸਾਵਣ ਦੇ ਮਹੀਨੇ ਤੁਹਾਨੂੰ ਅਕਸਰ ਪਤਾ ਹੋਣਾ ਕਿ ਸਾਡੇ ਸਾਵਣ ਦੇ ਮਹੀਨੇ ਜਿਹੜੀਆਂ ਅਹ, ਨਵ ਵਿਵਾਹੀ ਕੁੜੀਆਂ ਹੁੰਦੀਆਂ, ਉਹ ਆਪਣੇ ਪੇਕੇ ਘਰ ਆ ਜਾਂਦੀਆਂ। ਇੱਕ ਸਾਡੇ ਧਾਰਨਾ ਵੀ ਹੁੰਦੀਆਂ ਸੀ ਕਿ ਸੱਸ ਦੇ ਮੱਥੇ ਨਹੀਂ ਲੱਗਦੀਆਂ। ਉਹਦੇ ਪਿੱਛੇ ਇੱਕ ਮੈਡੀਕਲ ਬਹੁਤ ਵੱਡੀ ਸ਼ੋਧ ਆ ਕਿ ਸਾਵਣ ਦੇ ਮਹੀਨੇ ਧੀਆਂ ਆਪਣੇ ਪੇਕੇ ਕਿਉਂ ਆਉਂਦੀਆਂ ਸੀ। ਇੱਕ ਬਹੁਤ ਵੱਡੀ ਰਿਸਰਚ ਆ ਮੈਡੀਕਲ, ਮੈਂ ਉਹ ਤੇ ਫਿਰ ਕਦੀ ਚਰਚਾ ਕਰੂੰਗਾ। ਤੇ ਜਦੋਂ ਉਹ ਸਖੀਆਂ ਇਕੱਠੀਆਂ ਹੁੰਦੀਆਂ ਸੀ, ਆਪਣੇ ਪੇਕੇ ਘਰ ਆਉਂਦੀਆਂ ਸੀ, ਤੁਸੀਂ ਆਪ ਸਮਝਦਾਰ ਆ ਜੀ, ਮੇਰੀ ਵਿਆਹੀ ਕੁੜੀ ਆਪਣੇ ਪੇਕੇ ਘਰ ਆਉਂਦੀ ਆ, ਰਹਿਣ ਆਉਂਦੀ ਆ, ਤਾਂ ਕਿੱਡੀ ਖੁਸ਼ੀ ਤੇ ਮੇਲੇ ਦਾ ਉਤਸ਼ਾਹ ਘਰ ਚ ਹੁੰਦਾ ਸੀ। ਉਹ ਸਾਰੀਆਂ ਸਖੀਆਂ ਇਕੱਠੀਆਂ ਹੋ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਹੁੰਦੀਆਂ ਸੀ। ਤੁਸੀਂ ਗੱਲ ਕੀਤੀ ਧਾਰਮਿਕ ਦ੍ਰਿਸ਼ਟੀ ਨਾਲ। ਦੇਖੋ, ਹਿੰਦੂ ਅਹ, ਜਿਹੜਾ ਮਤ ਹੈ, ਹਿੰਦੂ ਮਤ ਦੇ ਵਿੱਚ ਭੋਲੇ ਸ਼ੰਕਰ ਜਿਹੜੇ ਆ ਸਾਡੇ, ਅਸੀਂ ਉਹਨਾਂ ਨੂੰ ਸਰਵਸ਼੍ਰੇਸ਼ਠ ਆਪਣਾ ਮੰਨਦੇ ਆ ਔਰ ਤੀਆਂ ਦਾ ਤਿਉਹਾਰ ਉਹਨਾਂ ਦੇ ਨਾਲ ਵੀ ਜੁੜਿਆ ਆ। ਜਦੋਂ ਅਹ, ਸਤੀ ਮਾਤਾ ਦੇ ਵਿਯੋਗ ਤੋਂ ਬਾਅਦ ਅਹ, ਸ਼ਿਵ ਜੀ ਦਾ ਔਰ ਦੂਜੀ ਮਹਾਸ਼ਕਤੀ ਪਾਰਵਤੀ ਜੀ ਦਾ ਆਪਣਾ ਮਿਲਨ ਹੋਇਆ, ਉਸ ਮਿਲਨ ਦੀ ਜਿਹੜੀ ਵੇਲਾ ਹੈ ਉਹਨੂੰ ਅਸੀਂ ਤੀਆਂ ਦੇ ਤਿਉਹਾਰ ਵਜੋਂ ਦੇਖਦੇ ਹਾਂ। ਔਰ ਉਸ ਵੇਲੇ ਭਗਵਾਨ ਸ਼ਿਵ ਜੀ ਨੇ ਸ੍ਰਿਸ਼ਟੀ ਨੂੰ ਪਾਰਵਤੀ ਜੀ ਦੀ ਜਿਹੜੀ ਪੁੰਨਿਆ ਔਰ ਪਾਰਵਤੀ ਜਿਹੜੀ ਸੇਵਾ ਸ਼ਿਵ ਜੀ ਦੇ ਪ੍ਰਤੀ ਸੀ, ਉਹਨੂੰ ਦੇਖਦੇ ਹੋਏ ਸੁਹਾਗਣਾ ਦਾ ਇੱਕ ਆਸ਼ੀਰਵਾਦ ਦਿੱਤਾ ਸੀ। ਔਰ ਜਿਹੜੀ ਆ ਕਰਵਾ ਚੌਥ ਦਾ ਜਿਵੇਂ ਵਰਤ ਅ, ਸੁਹਾਗਣਾ ਵਾਸਤੇ ਹੁੰਦਾ, ਇਸ ਤਰ੍ਹਾਂ ਤੀਆਂ ਦਾ ਤਿਉਹਾਰ ਵੀ ਜਿਹੜਾ ਆ ਉਹ ਸੁਹਾਗਣਾ ਨੂੰ ਸਮਰਪਿਤ ਆ ਔਰ ਭਗਵਾਨ ਸ਼ਿਵ ਔਰ ਮਾਂ ਪਾਰਵਤੀ ਦੇ ਆਸ਼ੀਰਵਾਦ ਦੇ ਸਦਕਾ ਹੀ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ ਔਰ ਬਹੁਤ ਵੱਡਾ ਇਹਦਾ ਧਾਰਮਿਕ ਜਿਹੜਾ ਸੰਬੰਧ ਹੈ।